ਅਸੀਂ ਏਜੀ ਸਾਹਿਬ ਨੂੰ ਦਿਖਾਈਆਂ ਹੋਈਆਂ ਚੀਜ਼ਾਂ ਇਹ, ਤੇ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਮੈਂ ਕੋਈ ਘੰਟੇ ਦੀ ਖਬਰ ਬਣਾਉਣ ਵਾਸਤੇ ਥੋੜ੍ਹੀ ਆਇਆ ਤੁਹਾਡੇ ਸਾਹਮਣੇ। ਕਾਰਵਾਈ ਹੋਊਗੀ ਵੀ ਅਸੀਂ ਸਾਨੂੰ ਕੋਈ ਸੋਲਿਡ ਕਰਾਂਗੇ, ਕੋਈ ਨਹੀਂ, ਪਰ ਫਿਰ ਵੀ ਚੋਰ ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ। ਬਿਲਕੁਲ ਹੋਊਗੀ ਕਾਰਵਾਈ। ਕਿਹੜੇ ਕਿਹੜੇ ਐਕਟ ਉਹਨਾਂ ਨੇ ਮਿਸਯੂਜ਼ ਕੀਤੇ, ਕਿਹੜੀ ਪਾਵਰ ਨੂੰ ਮਿਸਯੂਜ਼ ਕੀਤਾ, ਕਿਉਂ ਇਹ ਪਾਲਿਸੀ ਜਿਹੜੀ ਆਪਣੇ ਲਈ, ਸਿਰਫ ਆਪਣੇ ਲਈ ਬਣਾਈ ਗਈ, ਤੇ ਪੈਸਾ ਕਿੱਥੋਂ ਜਿਹੜਾ ਆਇਆ ਤੇ ਕਿਵੇਂ ਸੀਐਲਯੂ ਲੈ ਗਏ, ਫੋਰੈਸਟ ਡਿਪਾਰਟਮੈਂਟ ਨਾਲ ਕਿਹੜੀਆਂ ਕਿਹੜੀਆਂ ਉਹਨਾਂ ਨੂੰ ਫੋਰਸ ਕੀਤਾ ਕਿ ਤੁਸੀਂ ਆਹ ਕਰੋ, ਆਹ ਕਰੋ, ਆਹ ਨਾ ਦਿਓ, ਆਹ ਪਰਮਿਸ਼ਨ ਦਿਓ, ਆਹ ਕਰੋ। ਇਹ ਤਾਂ ਦੇਖੋ, ਅਸੀਂ ਏਜੀ ਸਾਹਿਬ ਨੂੰ ਦਿਖਾਈਆਂ ਹੋਈਆਂ ਚੀਜ਼ਾਂ ਇਹ, ਤੇ ਅਸੀਂ ਆਉਣ ਵਾਲੇ ਦਿਨਾਂ 'ਚ ਇਹ ਮੈਂ ਕੋਈ ਘੰਟੇ ਦੀ ਖਬਰ ਬਣਾਉਣ ਵਾਸਤੇ ਥੋੜ੍ਹੀ ਆਇਆ ਤੁਹਾਡੇ ਸਾਹਮਣੇ। ਕਾਰਵਾਈ ਹੋਊਗੀ। ਗਲਤ ਕੀਤਾ ਹੋਇਆ ਲੋਕਾਂ ਦਾ ਪੈਸਾ। ਮੈਂ ਪਹਿਲਾਂ ਕਹਿੰਦਾ ਰਿਹਾ ਕਿ ਪਹਾੜਾਂ 'ਚ ਬਹੁਤ ਕੁਝ ਲੁਕਿਆ ਪਿਆ, ਤੇ ਆਹ ਦੇਖ ਲਓ, ਅੱਜ ਅੱਧਾ ਪਹਾੜ ਵੀ ਨਹੀਂ ਫਰੋਲਿਆ।
ਮਾਨ ਸਾਹਿਬ, ਤੁਸੀਂ ਬੜਾ ਅੱਛਾ ਏਜੀ ਸਾਹਿਬ ਨੂੰ ਤੁਸੀਂ ਇੱਥੇ ਦਿਖਾਇਆ ਹੈ, ਕਿਉਂਕਿ ਇਹ ਜਿਹੜਾ ਤੁਸੀਂ ਕਿਹਾ ਕਿ ਇਹ ਪਾਲਿਸੀ ਆਈ ਹੈ, ਤੇ ਮਤਲਬ ਇਹ ਪਾਲਿਸੀ ਕਹੀਂ ਤੁਹਾਡੀ ਕਾਰਵਾਈ ਵਿੱਚ ਰੁਕਾਵਟ ਤਾਂ ਨਹੀਂ ਪੈਦਾ ਕਰੇਗੀ?
ਦੇਖੋ, ਲੀਗਲੀ ਤਾਂ ਜਿਹੜੇ ਸਾਨੂੰ ਲੀਗਲ ਐਡਵਾਈਸ ਦਿੱਤੀ ਹੈ ਕਿ policy for one family only, ਸਿਰਫ ਆਪਣੇ ਹੀ ਉਸ ਹੋਟਲ ਨਾਲ ਰਿਲੇਟਡ ਹੀ ਸਾਰੀ ਪਾਲਿਸੀ ਹੈ।
ਫਿਰ ਉਸ ਤੋਂ ਬਾਅਦ ਕਦੇ ਯੂਜ਼ ਨਹੀਂ ਸਰ?
ਨਾ ਜੀ, ਕਿਸੇ ਹੋਰ ਹੋਟਲ ਨੂੰ ਨੇੜੇ ਤੇੜੇ ਵੀ ਨਹੀਂ ਹੋਈ ਜੀ। ਅਸੀਂ ਪਤਾ ਕੀਤਾ ਕਿ ਇਸ ਪਾਲਿਸੀ ਨਾਲ ਕਿਸੇ ਹੋਰ ਨੂੰ ਕੋਈ ਫਾਇਦਾ ਹੋਇਆ ਉਸ ਇਲਾਕੇ 'ਚ ਜਿਸ ਇਲਾਕੇ ਵਾਸਤੇ ਪਾਲਿਸੀ ਹੋਈ? ਨੋ, ਇਕੋ ਟੂਰਿਜ਼ਮ ਦਾ ਕੁਝ ਕੀਤਾ ਹੀ ਨਹੀਂ ਜੀ ਕਿਤੇ।
2022 ਤੋਂ ਲੈ ਕੇ ਤੁਹਾਡੀ ਸਰਕਾਰ ਹੈ, 2 ਸਾਲ ਤੁਹਾਡੀ ਸਰਕਾਰ 'ਚ ਵੀ ਫਾਇਦਾ ਲਿਆ, 25 ਤੱਕ ਇਹ ਕੰਟਰੈਕਟ ਹੈਗਾ। ਇਹ ਪਾਲਿਸੀ ਨੂੰ ਘੱਟੋ ਘੱਟ ਇਸ ਸੈਸ਼ਨ ਦੇ ਵਿੱਚ ਰੱਦ ਕਰ ਦਿੱਤਾ ਜਾਵੇ, ਇਸ ਚੀਜ਼ ਦਾ ਕੋਈ ਪ੍ਰਾਵਧਾਨ?
ਰੋਹਿਤ ਜੀ, ਥੋੜ੍ਹਾ ਜਿਹਾ ਇੰਤਜ਼ਾਰ ਕਰੋ। ਮੈਂ ਪੱਕੇ ਪੈਰੀਂ ਹੱਥ ਪਾਉਣਾ ਹੁੰਦਾ, ਮੈਂ ਕੱਚੇ ਪੈਰੀਂ ਨਹੀਂ ਪਾਉਂਦਾ, ਠੀਕ ਹੈ ਨਾ? ਇਹ ਕਾਗਜ਼ ਜਿਹੜੇ ਮੈਂ ਤੁਹਾਡੇ ਸਾਹਮਣੇ ਦਿੱਤੇ ਨੇ, ਹੁਣ ਸਿੰਪਲ ਇਹਦੇ ਚੋਂ ਸੈਂਟਰਲ ਆਈਡੀਆ ਹੀ ਨਿਕਲਦਾ ਹੈ, ਕੇਂਦਰੀ ਭਾਵ ਕਿ ਆਪ ਪਹਿਲਾਂ ਜ਼ਮੀਨ ਖਰੀਦੀ ਆਪਦੀ ਹੋਰ ਕੰਪਨੀ ਦੇ ਨਾਂ ਤੇ, ਫਿਰ ਖਰੀਦੀ ਤਾਜ ਟਰੈਵਲ ਦੇ ਨਾਂ ਤੇ, ਫਿਰ ਤਾਜ ਟਰੈਵਲ ਤੋਂ ਆਪ ਖਰੀਦ ਲਈ, ਫਿਰ ਇਕੱਠੇ ਕਰਕੇ ਉਹ ਤੋਂ ਬਾਅਦ ਪਾਲਿਸੀ ਬਣਾ ਕੇ ਤੇ ਸਰਕਾਰ ਦੇ ਹਰੇਕ ਡਿਪਾਰਟਮੈਂਟ ਨੂੰ ਕਿਹਾ ਐਗਜ਼ੈਂਪਟ ਕਰੋ ਸਾਨੂੰ ਐਸ ਟੈਕਸ ਤੋਂ, ਬਿਜਲੀ ਤੋਂ, ਵੈਟ ਤੋਂ, ਜੀਐਸਟੀ ਤੋਂ, ਲਗਜ਼ਰੀ ਟੈਕਸ ਤੋਂ ਤੇ ਐਨੂਅਲ ਜਿਹੜੀ ਲਾਇਸੈਂਸ ਫੀਸ ਹੈ ਉਹ ਤੋਂ ਐਗਜ਼ੈਂਪਟ ਕਰਾ ਲਿਆ।
ਸੀਐਮ ਸਾਹਿਬ, ਆਮ ਤੌਰ ਤੇ ਇਹ ਹੁੰਦਾ ਕਿ ਪੋਲੀਟੀਸ਼ੀਅਨਾਂ ਤੇ ਕਾਰਵਾਈ, ਤੁਸੀਂ ਵੀ ਕਿਹਾ ਵੀ ਇਹ ਜਿਹੜੀ ਆ ਕਾਰਵਾਈ ਹੋਈਆਂ, ਤੁਸੀਂ ਕਿਹਾ ਵੀ ਅਫਸਰਾਂ ਨੂੰ ਤੇ ਕਹਿ ਦਿੱਤਾ ਜਾਂਦਾ ਕਿ ਇਹ ਕਰੋ, ਅਫਸਰ ਮਜਬੂਰ ਹੋ ਜਾਂਦੇ ਕਰਨ ਨੂੰ। ਕੀ ਅਫਸਰਾਂ ਦੀ ਜਵਾਬਦੇਹੀ ਤੈਅ ਹੋਏਗੀ? ਕਿਉਂਕਿ ਬਿਊਰੋਕਰੈਟਸ ਆਮ ਤੌਰ ਤੇ ਫਸਦੇ ਨਹੀਂ ਹੁੰਦੇ ਕੇਸਾਂ 'ਚ, ਕੀ ਉਹ ਵੀ ਇਹਦੇ ਵਿੱਚ ਇਨਵੋਲਵ?
ਦੇਖੋ ਜੀ, ਜਦੋਂ ਸਾਰਾ ਕੁਝ ਇਹ ਲੀਗਲੀ ਅਸੀਂ ਮਾਨਯੋਗ ਹਾਈ ਕੋਰਟ ਜਾਂ ਜਿੱਥੇ ਵੀ ਜੋ ਵੀ ਅਸੀਂ ਐਕਸ਼ਨ ਲੈਣਾ, ਤਾਂ ਉਹਦੇ ਵਾਸਤੇ ਜੋ ਵੀ ਜ਼ਿੰਮੇਦਾਰ ਹੈ ਨਾ, ਉਹਨੂੰ ਕਾਰਵਾਈ ਤਾਂ ਉਹਨੂੰ ਸਵਾਲ ਜਵਾਬ ਪੁੱਛ ਗਿੱਛ ਹੋਊਗੀ ਵੀ ਕਿਹੜੇ ਕਾਰਨ ਸੀ ਤੁਹਾਨੂੰ ਇਹ ਪਾਲਿਸੀ ਇੱਕਦਮ ਬਣਾਉਣੀ ਪੈ ਗਈ, ਫਿਰ ਬਾਅਦ 'ਚ ਬੰਦ ਕਰਨੀ ਪੈ ਗਈ। ਇੰਨੀ ਇੰਨੀ ਐਗਜ਼ੈਂਪਸ਼ਨ ਤੁਸੀਂ ਬਿਜਲੀ ਪੰਜਾਬ ਦੇ ਲੋਕਾਂ ਲਈ ਫ੍ਰੀ ਕਿਉਂ ਨਹੀਂ ਕੀਤੀ? ਇੱਕ ਬਹੁਤ ਵੱਡੇ ਹੋਟਲ ਲਈ ਤੁਸੀਂ 11 ਕਰੋੜ ਰੁਪਏ ਦੀ ਬਿਜਲੀ ਫ੍ਰੀ ਕਰ ਰਹੇ ਹੋ, ਜਾਂ ਜੇ ਉਹ ਬਿੱਲ ਭਰਨਗੇ ਤਾਂ ਉਹਨੂੰ ਵਾਪਸ ਦੇਣਾ ਪੈਣਾ ਉਹਨਾਂ ਨੂੰ, ਸਰਕਾਰ ਨੂੰ ਪੈਸਾ ਵਾਪਸ ਦੇਣਾ। ਸੋ ਇਹਦੀ ਅਸੀਂ ਜਾਂਚ ਕਰਾਂਗੇ।
ਉਸ ਇਲਾਕੇ ਵਿੱਚ ਮਾਨ ਸਾਹਿਬ, ਉਸ ਇਲਾਕੇ 'ਚ ਬਿਲਕੁਲ ਕੰਸਟਰਕਸ਼ਨ ਜਿਹੜੀ ਹੈ, ਜਿੱਦਾਂ PLC act ਦੂਜਾ ਹੈਗਾ, ਉਹ ਸਭ ਤੇ ਲਾਗੂ ਹੁੰਦਾ ਹੈ।
ਇੱਕ ਜਣਾ, ਇੱਕ ਜਣਾ।
ਇਹ ਲੱਗਦਾ ਨਹੀਂ ਕਿੰਨੇ ਕਿੰਨੇ ਐਕਟਾਂ ਦਾ ਤਹਿਤ ਪੂਰਾ ਧੱਜੀਆਂ ਉਡਾਈਆਂ ਗਈਆਂ, ਕਿਉਂਕਿ ਉਸ ਮੁਤਾਬਕ, ਕਿਉਂਕਿ ਉੱਥੇ ਤਾਂ
ਤੁਹਾਨੂੰ ਅਸੀਂ ਸਾਰਾ ਪਾਲਿਸੀ ਦੇ ਦਾਂਗੇ, ਸਾਰੀ ਪਾਲਿਸੀ ਅਸੀਂ ਤੁਹਾਨੂੰ, ਮੈਂ ਕਹੂੰਗਾ ਨਵਨੀਤ ਹੋਰਾਂ ਨੂੰ, ਸਾਰੀ ਪਾਲਿਸੀ ਦਾ ਸਾਰਾ ਤੁਹਾਨੂੰ ਬਾਇਓਡਾਟਾ ਸਾਰਾ, ਕਦੋਂ ਬਣੀ ਕੰਪਨੀ, ਕਦੋਂ ਪਾਲਿਸੀ ਆਈ, ਕਦੋਂ ਪਾਲਿਸੀ ਲਾਗੂ ਹੋਈ, ਸਾਰਾ ਕੁਝ ਤੁਹਾਨੂੰ ਵਿਦ ਡੇਟਸ ਤੇ ਆਪਣੀ ਪੀਰੀਅਡ ਸੀ, ਮੋਸਟਲੀ ਇਹਨਾਂ ਦਾ ਆਪਣਾ ਸਰਕਾਰ ਸੀ ਉਸ ਵੇਲੇ ਜਦੋਂ ਬਣਾਇਆ ਇਹਨਾਂ ਨੇ।
ਸਰ, ਹੁਣ ਤਾਂ ਫੈਕਟ ਸਾਰੇ ਸਾਹਮਣੇ ਆ ਗਏ ਤਾਂ ਪ੍ਰਾਪਰਟੀ ਹੁਣ ਸੀਲ ਹੋ ਸਕਦੀ ਹੈ ਆਉਣ ਵਾਲੇ ਦਿਨਾਂ 'ਚ, ਦੇਖ ਸਕਦੇ ਹਾਂ।
ਤੁਸੀਂ ਜੇਸੀਬੀਆਂ ਦੇਖਣੀ ਚਾਹੁੰਦੇ ਹੋ, ਤੁਹਾਡੀ ਤਮੰਨਾ ਪੂਰੀ ਹੋ ਜਾਊਗੀ ਛੇਤੀ।
ਸੀਐਮ ਸਾਹਿਬ, ਇਹਦੇ 'ਚ
1 ਨਵੰਬਰ ਵਾਲੇ ਦਿਨ
ਸੀਐਮ ਸਾਹਿਬ,
ਸੀਐਮ ਸਾਹਿਬ, ਜਦੋਂ 1 ਨਵੰਬਰ ਵਾਲੇ ਦਿਨ ਤੁਸੀਂ ਬਹਿਸ ਕੀਤੀ ਸੀਗੀ
ਠੀਕ ਹੈ, ਭਾਜਪਾ ਤੇ ਵੀ ਸਵਾਲ ਚੁੱਕਦੇ ਤੁਸੀਂ?
ਨਹੀਂ, ਇਹਦੇ ਨਾਲ ਭਾਜਪਾ ਦਾ ਕੀ ਹੁਣ ਇਹ 'ਚ ਕੀ ਹੈ?
ਨਹੀਂ, ਕਾਂਗਰਸ ਦੀ ਟੈਨਿਓਰ ਨਿਕਲ ਗਈ ਸੀਐਮ ਸਾਹਿਬ, ਤੁਸੀਂ 2015 ਤੋਂ ਜ਼ਿਕਰ ਕੀਤਾ ਨਾ, ਕਾਂਗਰਸ ਦੀ ਕੈਪਟਨ ਦੀ ਵੀ ਟੈਨਿਓਰ ਇਹਦੇ ਵਿੱਚ ਨਿਕਲ ਗਈ, ਕਿ ਉਹਦੀ ਵੀ ਕਿਸੇ ਤਰ੍ਹਾਂ ਦੀ ਇਨਵੋਲਵਮੈਂਟ ਤੁਹਾਨੂੰ ਨਜ਼ਰ ਆਈ ਇਸ 'ਚ?
ਤੇ ਫਿਰ ਜਦੋਂ ਨਹੀਂ ਨਹੀਂ, ਪਤਾ ਕੀ, ਕਿਹੜੇ ਇਹੋ ਜਿਹਾ ਕਿਹੜਾ ਕੰਮ ਹੈ ਜਿਹ 'ਚ ਉਹਨਾਂ ਦੀ ਇਨਵੋਲਵਮੈਂਟ ਨਹੀਂ ਸੀ?
ਹਾਂ, ਕਾਂਗਰਸ।
ਆਪਸ 'ਚ ਇਕੱਠੇ ਤਾਂ ਹੈਗੇ ਸੀਗੇ, ਉਹਨੇ ਚੈੱਕ ਹੀ ਨਹੀਂ ਕੀਤਾ ਕੁਝ। ਉਹ ਤਾਂ ਆ ਹੁਣ ਅਸੀਂ ਪੇਸ਼ ਕਰ ਰਹੇ ਹਾਂ ਜਿਹੜੇ ਕੋਟਕਪੂਰਾ ਗੋਲੀ ਕਾਂਡ ਦਾ ਜਾਂ ਬਰਗਾੜੀ ਦਾ, ਪਹਿਲਾਂ ਉਹ 'ਚ ਉਹਦੇ ਵਿੱਚੋਂ ਕਾਂਗਰਸ ਦੀ ਟੈਨਿਓਰ ਵੀ ਪਹਿਲਾਂ ਹੀ ਨਿਕਲ ਗਈ, ਆਪਸ 'ਚ ਤਾਂ ਰਲੇ ਹੋਏ ਸੀਗੇ, ਠੀਕ ਹੈ ਨਾ?
ਕੋਇਲਾ ਦੇ ਬਿਲਕੁਲ ਨਾਲ ਮੋਤੀ ਮਹਿਲ ਵੀ ਹੈ, ਉਹ ਠੀਕ ਬਣਿਆ?
ਸਿਸਵਾਂ ਵਾਲਾ ਮਹਿਲ ਹੈ, ਹਾਂ, ਦੇਖੋ ਆਪਸ 'ਚ ਗੁਆਂਢੀ ਵੀ ਨੇ ਉੱਥੇ, ਦੇਖੋ, ਹੈ ਨਾ? ਸੋ
ਉਹਨਾਂ ਦਾ ਵੀ ਜਾਂਚ ਪੜਤਾਲ
ਮਹਿੰਦਰ ਬਾਗ।
ਥੋੜਾ ਜਿਹਾ ਰੁਕ ਜਾਓ, ਕਾਹਲੀ ਨਾ ਕਰੋ, ਮਤਲਬ ਸਭ ਦੀ ਵਾਰੀ ਆਊਗੀ।
ਸੀਐਮ ਸਾਹਿਬ,
ਸੀਐਮ ਸਾਹਿਬ, 1 ਨਵੰਬਰ ਵਾਲੇ ਦਿਨ ਜਦੋਂ ਤੁਸੀਂ ਬਹਿਸ ਕੀਤੀ ਸੀ, ਉਸ ਤੋਂ ਬਾਅਦ ਤੁਹਾਡੇ ਤੇ ਮਾਨਹਾਨੀ ਦਾ ਨੋਟਿਸ ਉਹਨਾਂ ਨੇ ਦਿੱਤਾ ਕਿ ਤੁਸੀਂ ਜਿਹੜੇ ਫੈਕਟ ਦੱਸੇ ਨੇ ਉਹ ਗਲਤ ਹੈ। ਕੀ ਇਸ ਵਾਰ ਵੀ ਉਹ ਤੁਹਾਨੂੰ ਉਸ ਕੇਸ ਦੇ ਵਿੱਚ ਉਲਝਾ ਸਕਦੇ ਨੇ, ਕਿਉਂਕਿ ਤੁਸੀਂ ਫੈਕਟ ਫਿਰ ਵੀ ਲੋਕਾਂ ਅੱਗੇ ਰੱਖ
ਮੈਂ ਉਲਝਣ ਵਾਲਾ ਲੱਗਦਾ ਤੁਹਾਨੂੰ? ਉਲਝਾ ਸਕਦੇ ਦਾ ਲਫ਼ਜ਼ ਹੀ ਵਧੀਆ ਨਹੀਂ ਹੈਗਾ ਤੁਹਾਡਾ। ਹਾਂ, ਤੂੰ ਇਹ ਕਹਿ ਸਕਦੇ ਹੋ ਕਿ ਤੁਹਾਡੇ ਤੇ ਇੱਦਾਂ ਕੇਸ ਕਰ ਦੇਣ ਕੇਸ। ਮੈਂ ਤਾਂ ਹੁਣ ਜਦੋਂ ਜਦੋਂ ਜਾਊਂਗਾ, ਹੁਣ ਜਦੋਂ ਮੈਨੂੰ ਸੰਮਨ ਤਾਮੀਲ ਹੋ ਗਏ, ਮੈਂ ਇਹ ਵੀ ਦੱਸਿਆ ਕਰੂੰਗਾ ਵੀ ਇਹ ਤਾਂ ਨਹਿਰ ਤਾਂ ਛੋਟੀ ਜਿਹੀ ਗੱਲ ਹੈ ਜੀ, ਆਹ ਵੀ ਦੇਖੋ ਹਜੇ ਬੱਸਾਂ ਵਾਲਾ ਪਿਆ, ਹਜੇ ਹੋਰ ਬਹੁਤ ਕੁਛ ਪਿਆ ਬੇਨਾਮੀ ਜਿਹੜੀਆਂ, ਇਹਦੇ 'ਚ ਵੀ ਚਾਰ ਪੰਜ ਜਿਹੜੀਆਂ ਅਸੀਂ ਪਤਾ ਕੀਤਾ ਕਿ ਚਾਰ ਪੰਜ ਆਪਣੇ ਦੋਸਤ ਮਿੱਤਰ ਨੇ ਮੁਕਤਸਰ ਵੱਲ ਦੇ, ਜਿਹੜੇ ਇਹਦੇ ਪਾਰਟਨਰ ਨੇ। ਸੋ ਆਪਣੇ ਵੱਲੋਂ ਤਾਂ ਇਹਨਾਂ ਨੇ ਕੀਤਾ ਬਹੁਤ ਵੀ ਅਸੀਂ ਸਾਨੂੰ ਕੋਈ ਸੋਲਿਡ ਕਰਾਂਗੇ, ਕੋਈ ਨਹੀਂ, ਪਰ ਫਿਰ ਵੀ ਚੋਰ ਕੋਈ ਨਾ ਕੋਈ ਨਿਸ਼ਾਨੀ ਛੱਡ ਜਾਂਦਾ। ਸੋ ਇਹ 2000 ਆਪਣੀ ਟੈਨਿਓਰ 'ਚ 7 ਤੋਂ 17 ਤੱਕ ਰਹੇ ਨੇ, ਇਹ ਉਦੋਂ ਬਣਿਆ ਸਾਰਾ ਕੁਝ। ਤੇ ਅੱਜ ਉਹ ਕਹਿੰਦੇ ਆ ਪੰਜਾਬ ਬਚਾਓ ਯਾਤਰਾ, ਫਿਰ ਤਾਂ ਕੀ ਤੋਂ ਬਚਾਓ ਯਾਤਰਾ ਹੈ? ਫਿਰ ਇਹਨਾਂ ਤੋਂ ਬਚਾਉਣਾ ਸੀ ਪੰਜਾਬ।